ਅੱਜ ਬਹੁਤ ਵੱਡੀ ਖਬਰ ਹੈ, ਇੱਕ Big breaking, biggest breaking ਕਹਿ ਸਕਦੇ ਹਾਂ, ਪੰਜਾਬ ਦੀਆਂ ਲੋਕ ਸਭਾ ਚੋਣਾਂ ਨਾਲ ਸੰਬੰਧਿਤ ਤੇ ਪੰਜਾਬ ਦੇ ਸਿਆਸੀ ਸੀਨ ਨਾਲ ਸੰਬੰਧਿਤ ਤੇ ਅਕਾਲੀ BJP ਗੱਠਜੋੜ ਨਾਲ ਸੰਬੰਧਿਤ। ਅਕਾਲੀ BJP ਗੱਠਜੋੜ ਹੋਏਗਾ ਕਿ ਨਹੀਂ, ਬੜੀ ਦੇਰ ਤੋਂ ਚਰਚਾ ਸੀ, ਸਵਾਲ ਸੀ। ਇਹ ਗੱਠਜੋੜ ਦੇ ਬਾਰੇ ਹੁਣ ਫੈਸਲਾ ਕੀ ਹੋਇਆ, ਇਸ ਬਾਰੇ ਬੜੀ ਵੱਡੀ ਖਬਰ ਹੈ, ਤੁਹਾਨੂੰ ਸੁਣਾਉਣ ਲੱਗਿਆ। ਹੁਣ ਤੱਕ ਦੀ ਜਿੰਨੀ ਚਰਚਾ ਸੀ, ਹੁਣ ਤੱਕ ਦੇ ਜਿੰਨੇ ਸਵਾਲ ਸੀ, ਯੈਸ ਨੋ ਹੋ ਰਹੀ ਸੀ, ਉਹਦਾ ਅੱਜ ਇੱਕ ਧਿਰ ਵੱਲੋਂ ਪੂਰਾ ਪੱਕਾ ਆਨਸਰ ਜਵਾਬ ਦਿੱਤਾ ਗਿਆ ਹੈ। ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਾਡੇ ਸੁਣਨ ਲਈ ਤਿਆਰ ਰਹੋ। ਪੰਜਾਬ ਵਿੱਚ ਅਕਾਲੀ BJP ਗੱਠਜੋੜ ਬਾਰੇ ਇੱਕ ਵੱਡੀ ਬ੍ਰੇਕਿੰਗ ਹੈ, ਨਵੀਂ ਅਨਾਉਂਸਮੈਂਟ ਹੈ, ਨਵਾਂ ਐਲਾਨ ਹੈ। ਉਹ ਤੁਹਾਨੂੰ ਅਸੀਂ ਹੁਣੇ ਸੁਣਾਉਣ ਲੱਗੇ ਹਾਂ ਕਿ ਪੰਜਾਬ ਦੇ ਵਿੱਚ ਅਕਾਲੀ BJP ਗੱਠਜੋੜ ਹੋਏਗਾ ਕਿ ਨਹੀਂ। ਇਹ ਹੁਣੇ ਤੁਹਾਨੂੰ ਅਸੀਂ ਅਪਡੇਟ ਜਿਹੜੀ ਹੈ ਉਹ ਦੇਣ ਲੱਗੇ ਹਾਂ ਕਿ ਲੋਕ ਸਭਾ ਚੋਣਾਂ ਦੇ ਪਿਛਲੇ ਦਿਨ Akali Dal ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਉਹਨੇ ਰੈਜ਼ੋਲੂਸ਼ਨ ਪਾਏ। ਪਹਿਲਾਂ ਸੁਨੀਲ ਜਾਖੜ ਕਹਿ ਰਹੇ ਸੀਗੇ ਕਿ ਮੈਂ ਤਾਂ ਲੋਕ ਚਾਹੁੰਦੇ ਆ ਕਿ ਅਕਾਲੀ BJP ਗੱਠਜੋੜ ਹੋਵੇ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ। ਤੇ ਹੁਣ ਇਹ ਕੀ ਫੈਸਲਾ ਹੋਇਆ ਇਸ ਦਾ, ਇਸ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇਣ ਲੱਗੇ ਹਾਂ ਕਿ ਅਕਾਲੀ BJP ਗੱਠਜੋੜ ਬਾਰੇ ਨਵਾਂ ਫੈਸਲਾ ਕੀ ਆਇਆ, ਆਖਰ ਨਿਰਣਾ ਕੀ ਹੋਇਆ, ਉਹ ਅਸੀਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ ਕਿ BJP ਨੇ, ਪੰਜਾਬ BJP ਨੇ, ਪੰਜਾਬ ਦੇ BJP unit ਨੇ, ਪੰਜਾਬ ਦੇ BJP ਦੇ ਯੂਨਿਟ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਹ ਐਲਾਨ ਕੀਤਾ ਹੈ। ਸੁਨੀਲ ਜਾਖੜ ਨੇ ਇਹ ਐਲਾਨ ਕੀਤਾ ਹੈ ਕਿ ਪੰਜਾਬ ਦੇ ਵਿੱਚ ਅਕਾਲੀ BJP ਗੱਠਜੋੜ ਨਹੀਂ ਹੋਏਗਾ, ਅਕਾਲੀ BJP ਗੱਠਜੋੜ ਨਹੀਂ ਹੋਏਗਾ। BJP, Bharatiya Janata party Punjab ਦੇ ਵਿੱਚ ਲੋਕ ਸਭਾ ਚੋਣਾਂ ਇਕੱਲਿਆਂ ਲੜੇਗੀ। ਬੜੀ ਵੱਡੀ ਅਨਾਉਂਸਮੈਂਟ ਹੈ, ਵੱਡਾ ਵੱਡਾ ਐਲਾਨ ਹੈ। ਸੁਨੀਲ ਜਾਖੜ ਨੇ ਖੁਦ ਵੀਡੀਓ ਪਾ ਕੇ ਸ਼ੇਅਰ ਕੀਤੀ ਹੈ, ਉਹਦਾ ਵੇਰਵਾ ਵੀ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਜੋ ਚਰਚਾ ਚੱਲ ਰਹੀ ਸੀ, ਜੋ ਸਵਾਲ ਸੀਗੇ ਕਿ ਅਕਾਲੀ BJP ਗੱਠਜੋੜ ਹੋਏਗਾ ਨਹੀਂ ਹੋਏਗਾ, ਉਹਨਾਂ ਨੇ ਅੱਜ ਫਾਈਨਲ ਆਪਣਾ ਐਲਾਨ ਕਰਤਾ ਹੈ ਕਿ ਭਾਰਤੀ ਜਨਤਾ ਪਾਰਟੀ BJP Punjab ਦੇ ਵਿੱਚ ਇਕੱਲਿਆਂ ਚੋਣ ਲੜੇਗੀ, ਕੋਈ Akali Dal ਨਾਲ ਅਲਾਇੰਸ ਨਹੀਂ ਹੋਏਗਾ।
ਤੇ 13 ਦੀਆਂ 13 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਇਕੱਲਿਆਂ ਲੜੇਗੀ। ਉਹਨਾਂ ਨੇ ਕਿਹਾ ਕਿ ਇਹ ਫੈਸਲਾ ਬਕਾਇਦਾ BJP ਵੱਲੋਂ ਸੋਚ ਸਮਝ ਕੇ, ਲੋਕਾਂ ਦੀ ਰਾਏ ਨਾਲ, ਪਾਰਟੀ ਵਰਕਰਾਂ ਦੀ ਰਾਏ ਨਾਲ ਤੇ ਪਾਰਟੀ ਨੇਤਾਵਾਂ ਦੀ ਰਾਏ ਨਾਲ ਲਿਆ ਗਿਆ। ਤੇ ਉਹਨਾਂ ਨੇ ਇਹ ਵੀ ਇੱਥੇ ਤੱਕ ਕਿ ਇਸ ਐਲਾਨ ਦੇ ਨਾਲ ਨਾਲ ਉਹਨਾਂ ਨੇ ਵੇਰਵਾ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ, ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਵਾਸਤੇ, ਕਿਸਾਨਾਂ ਵਾਸਤੇ ਤੇ ਹੋਰ ਵਰਗਾਂ ਵਾਸਤੇ ਕਿਹੜੇ-ਕਿਹੜੇ ਕਦਮ ਚੁੱਕੇ ਨੇ, ਕੀ ਕੀ ਕੰਮ ਕੀਤਾ। ਤੁਹਾਨੂੰ ਉਹ Sunil Jakhar ਦਾ ਜਿਹੜਾ ਬਿਆਨ ਹੈ, ਰਿਕਾਰਡਡ ਬਿਆਨ ਹੈ, ਉਹ ਵੀ ਮੈਂ ਛੇਤੀ ਸੁਣਾ ਰਿਹਾ ਤੁਹਾਨੂੰ, ਹੁਣੇ ਸੁਣਾਉਂਗਾ। ਪਰ ਪੰਜਾਬ ਦੀ ਰਾਜਨੀਤੀ ਵਾਸਤੇ, ਰਾਦਰ ਮੁਲਕ ਦੀ ਰਾਜਨੀਤੀ ਵਾਸਤੇ ਕਹਿ ਸਕਦੇ ਹਾਂ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ, BJP ਨੇ ਜਿੰਨੇ NDA ਦੇ ਅਲਾਈ ਸੀ, ਪੁਰਾਣੇ ਸਾਥੀ ਸੀਗੇ, ਸਾਰਿਆਂ ਨੂੰ ਹੌਲੀ-ਹੌਲੀ ਇਕੱਠੇ ਕੀਤਾ, ਆਪਣੇ ਨਾਲ ਜੋੜਿਆ। ਪਰ Akali Dal ਇਹੋ ਜਿਹਾ ਅਲਾਈ, ਇਹੋ ਜਿਹਾ ਸਾਥੀ ਸੀ ਜਿਸ ਨੂੰ ਕਿ ਇਹਦੇ ਬਾਰੇ ਸਵਾਲ ਖੜੇ ਸੀ ਕਿ ਜੁੜੇਗਾ ਨਹੀਂ ਜੁੜੇਗਾ। ਉਹਦੇ ਬਾਰੇ ਅੱਜ ਇਹ ਐਲਾਨ ਆਉਣਾ ਕਿ ਅਸੀਂ Akali Dal ਨਾਲ ਗੱਠਜੋੜ ਨਹੀਂ ਕਰਾਂਗੇ, ਇਹ ਮੁਲਕ ਵਾਸਤੇ, ਕਿਉਂਕਿ Akali Dal ਪੰਜਾਬ ਦੀ ਵੈਸੇ ਅਹਿਮੀਅਤ ਹੈ, Akali Dal ਸਿੱਖਾਂ ਦੀ ਨੁਮਾਇੰਦਾ ਪਾਰਟੀ ਮੰਨੀ ਜਾਂਦੀ ਹੈ, ਕਿਉਂਕਿ BJP ਦਾ ਜਿਹੜੇ ਬਾਰੇ ਅਕਸਰ ਦੋਸ਼ ਲੱਗਦੇ ਨੇ ਕਿ ਮਿਨੋਰਟੀਜ਼, ਘੱਟ ਗਿਣਤੀਆਂ ਦੇ ਖਿਲਾਫ ਕੰਮ ਕਰ ਰਹੀ ਹੈ, ਜਿਹੜੀਆਂ ਵੀ ਮੁਲਕ ਦੇ ਵਿੱਚ ਘੱਟ ਗਿਣਤੀਆਂ ਤੇ। ਹਾਲਾਂਕਿ ਉਹ ਦਾਅਵਾ Sunil Jakhar ਨੇ ਵੀ ਕੀਤਾ ਹੈ, ਮੋਦੀ ਸਰਕਾਰ ਵੀ ਕਰਦੀ, BJP ਕਰਦੀ ਹੈ ਕਿ ਅਸੀਂ ਸਿੱਖਾਂ ਲਈ ਬਹੁਤ ਕੰਮ ਕੀਤਾ, ਸਿੱਖਾਂ ਦੇ ਅਸੀਂ ਪ੍ਰੋ ਹਾਂ। ਸਿੱਖ ਜਿਹੜੇ Sunil Jakhar ਨੇ ਗਿਣਾਏ ਵੀ ਹੈ ਕੰਮ, ਲਾਂਘਾ ਵੀ ਗਿਣਾਇਆ ਉਸਨੇ, ਪਰ ਸਿੱਖਾਂ ਦੀ ਨੁਮਾਇੰਦਾ ਪਾਰਟੀ ਮੰਨੀ ਜਾਂਦੀ Akali Dal ਨਾਲ ਗੱਠਜੋੜ ਨਾ ਹੋਣਾ ਆਪਣੇ ਆਪ 'ਚ ਮੁਲਕ ਦੇ ਵਿੱਚ ਇੱਕ ਵੱਡੀ, ਕਿਉਂਕਿ ਪੁਰਾਣਾ ਸਾਥੀ ਹੈ Akali Dal BJP ਦਾ, ਅਟਲ ਬਿਹਾਰੀ ਵਾਜਪਾਈ ਵੇਲੇ ਤੋਂ ਲੈ ਕੇ 1996 ਚ ਪਹਿਲੀ ਵਾਰ ਇਹਨਾਂ ਦਾ ਅਲਾਇੰਸ ਹੋਇਆ ਸੀ ਆਪਸ 'ਚ, ਪੁਰਾਣਾ ਸਾਥੀ ਹੈ ਤੇ ਬਾਕੀ ਪੁਰਾਣੇ ਸਾਥੀ ਉਹਨਾਂ ਨੇ ਇਕੱਠੇ ਕਰ ਲਏ ਨੇ। ਸੋ ਇਸ ਕਰਕੇ ਮੁਲਕ ਵਾਸਤੇ ਇਹ ਵੱਡੀ, ਰਾਦਰ ਦੁਨੀਆ ਵਾਸਤੇ ਵੱਡੀ ਖਬਰ ਹੈ ਜਾਂ ਵੱਡੀ ਘਟਨਾ, ਜਾਂ ਇਹਦਾ ਇੰਪੈਕਟ ਜਿਹੜਾ ਉਹ ਸਾਰੀ ਦੁਨੀਆ ਤੇ ਪਏਗਾ, ਮੁਲਕ ਦੀ ਸਿਆਸਤ ਤੇ ਪਏਗਾ ਤੇ ਪੰਜਾਬ ਦੀ ਜਿਹੜੀ ਲੋਕ ਸਭਾ ਚੋਣ ਹੈ, ਕਿਉਂਕਿ ਇਸ ਜੇ ਹਾਲਾਂਕਿ Akali Dal ਦੇ ਰਿਐਕਸ਼ਨ ਤੇ ਆਉਣਾ ਹੈ, Akali Dal ਦਾ ਜਿਹੜਾ ਵੈਸੇ ਤਾਂ ਜਿਹੜਾ ਉਹਨਾਂ ਕੋਰ ਕਮੇਟੀ ਦਾ ਮਤਾ ਪਾਇਆ ਸੀਗਾ 3 ਦਿਨ ਪਹਿਲਾਂ, ਉਹ ਆਪਣੇ ਆਪ 'ਚ ਇੰਡੀਕੇਟ ਕਰਦਾ ਸੀ ਕਿ Akali Dal ਦਾ ਅਲਾਇੰਸ ਔਖਾ ਹੈ, ਕਿਉਂਕਿ ਜਿਹੋ ਜਿਹੀਆਂ ਸ਼ਰਤਾਂ Akali Dal ਨੇ ਰੱਖੀਆਂ ਸੀ ਉਹ ਮੰਨਣੀਆਂ ਜਾਂ ਪ੍ਰਵਾਨ ਕਰਨੀਆਂ ਔਖੀਆਂ ਲੱਗਦੀਆਂ ਸੀ ਅਲਾਇੰਸ ਵਾਸਤੇ, ਜਿਹੋ ਜਿਹੀਆਂ ਸ਼ਰਤਾਂ ਰੱਖੀਆਂ ਸੀ। ਪਰ ਹੁਣ Akali Dal ਦਾ ਅਜੇ ਰਿਐਕਸ਼ਨ ਆਏਗਾ, ਉਹਨਾਂ ਦਾ ਪ੍ਰਤੀਕਰਮ ਆਏਗਾ, ਉਹ ਕੀ ਕਹਿੰਦੇ ਨੇ ਵੱਖ। ਪਰ ਇੱਕ ਪਾਸੇ ਤੌਰ ਤੇ ਜਦੋਂ BJP ਨੇ ਐਲਾਨ ਕਰਤਾ ਤਾਂ ਇਹਦਾ ਮਤਲਬ ਕੀ ਹੈ ਕਿ ਪੰਜਾਬ ਦੇ ਵਿੱਚ ਚਾਰ ਕੋਣੀ ਲੜਾਈ ਹੋਏਗੀ।
ਰੂਲਿੰਗ ਪਾਰਟੀ, ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਤੇ ਜਿਹੜੀ ਇਹ ਹੈਗੀ ਹੈ ਕਾਂਗਰਸ ਪਾਰਟੀ, ਜਿਹਦਾ ਕਿ ਪੰਜਾਬ ਤੋਂ ਬਾਹਰ ਕੁਝ ਸੂਬਿਆਂ 'ਚ ਅਲਾਇੰਸ ਹੈਗਾ ਆਮ ਆਦਮੀ ਪਾਰਟੀ ਨਾਲ, ਤੇ ਤੀਜੀ ਪਾਰਟੀ Akali Dal ਤੇ ਚੌਥੀ BJP। ਬਹੁਜਨ ਸਮਾਜ ਪਾਰਟੀ ਦਾ ਅਜੇ ਉਹਨਾਂ ਨੇ ਵੀ ਕਿਹਾ ਇਕੱਲੇ ਲੜਾਂਗੇ, ਅਜੇ ਉਹਨਾਂ ਦਾ ਵੀ ਉਹ ਕਿੱਥੇ ਲੜਨਗੇ ਪੰਜਾਬ ਦੇ ਵਿੱਚ, ਕੋਈ ਸੀਟ ਤੇ ਖੜਾ ਕਰਨਗੇ ਨਹੀਂ ਕਰਨਗੇ ਅਜੇ ਨਹੀਂ ਪਤਾ। ਵੈਸੇ ਆਮ ਤੌਰ ਤੇ ਉਹ ਵੀ ਕਰਦੇ ਹੁੰਦੇ। ਸੋ ਕੁਝ ਥਾਵਾਂ ਤੇ ਪੰਜ ਕੋਣੀ ਮੁਕਾਬਲੇ ਵੀ ਹੋ ਸਕਦੇ ਆ, ਕਿਉਂਕਿ ਦੁਆਬੇ 'ਚ ਬਹੁਜਨ ਸਮਾਜ ਪਾਰਟੀ ਦਾ ਵੀ ਅਸਰ ਹੈਗਾ। ਸੋ ਚਾਰ ਕੋਣੇ ਮੁਕਾਬਲੇ ਤੈਅ ਨੇ ਪੰਜਾਬ ਦੇ ਵਿੱਚ। ਜੇ ਅੱਜ ਦਾ ਜੋ ਐਲਾਨ ਹੈ ਸੁਨੀਲ ਜਾਖੜ ਦਾ, ਇਹਦੇ ਤੇ ਕਾਇਮ ਰਹਿੰਦੇ ਨੇ, ਅਕਾਲੀ BJP ਗੱਠਜੋੜ ਨਹੀਂ ਹੁੰਦਾ, ਤਾਂ ਚਾਰ ਕੋਣੀ ਲੜਾਈ ਦੇ ਨਾਲ ਸਾਰੇ ਜਿਹੜੇ ਕੰਬੀਨੇਸ਼ਨਸ ਨੇ, ਸਾਰੀ ਗਿਣਤੀ ਮਿੰਤੀ ਜਿਹੜੀ ਵੋਟਾਂ ਦੀ ਹੈ, ਗਿਣਤੀ ਮਿੰਤੀ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੀ, ਉਹ ਸਾਰੀ ਉਲਟ ਪੁਲਟ ਹੋ ਜਾਏਗੀ, ਮਤਲਬ ਉਹਦੇ ਨਾਲ ਸਾਰੀ ਵੱਖਰੀ ਹੋਏਗੀ। ਜੇ ਅਲਾਇੰਸ ਹੁੰਦਾ ਤਾਂ ਵੱਖਰੀ ਹੋਣੀ ਸੀ, ਜੇ ਨਹੀਂ ਹੁੰਦਾ ਤਾਂ ਵੱਖਰੀ ਹੋਏਗੀ। ਸੋ ਇਹ ਹੈਗਾ ਅੱਜ ਦਾ ਜਿਹੜਾ ਐਲਾਨ ਜਿਹੜਾ ਕਿ ਸੁਨੀਲ ਜਾਖੜ ਨੇ ਕੀਤਾ, ਜਿਹਦਾ ਬਹੁਤ ਦਿਨਾਂ ਤੋਂ ਇਹ ਇਫਸ ਐਂਡ ਬਟਸ ਲੱਗੇ ਹੋਏ ਸੀਗੇ। ਪਰ ਅਜੇ ਹਾਲਾਂਕਿ ਪੰਜਾਬ ਦੇ ਵਿੱਚ ਅਜੇ ਬਹੁਤ ਦੂਰ ਹੈ, ਚੋਣਾਂ 1 ਜੂਨ ਨੂੰ ਹੋਣੀਆਂ, ਸੋ ਅਜੇ ਬਹੁਤ ਸਮਾਂ ਪਿਆ। ਪਰ ਅੱਜ ਐਲਾਨ ਚ ਉਹਨੇ ਇਹ ਵੀ ਕਿਹਾ ਸੁਨੀਲ ਜਾਖੜ ਨੇ ਕਿ 1 ਜੂਨ ਨੂੰ ਲੋਕ ਜਿਹੜੇ ਆ BJP ਨੂੰ ਹੀ ਵੋਟਾਂ ਦੇ ਕੇ ਜਿਤਾਉਣਗੇ। ਤੁਸੀਂ ਹੁਣ ਸੁਨੀਲ ਜਾਖੜ ਦਾ ਉਹ ਸੁਣੋ, ਬਿਆਨ ਸੁਣੋ।
ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭਵਿੱਖ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਵਪਾਰੀ, ਪੰਜਾਬ ਦੇ ਸਨਅਤਕਾਰ, ਪੰਜਾਬ ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ, ਕਿਉਂਕਿ ਜੋ ਕੰਮ BJP party ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਪੰਜਾਬ ਵਾਸਤੇ ਕੀਤੇ ਨੇ, ਕਿਸੇ ਤੋਂ ਲਿਆ ਨਹੀਂ। ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ MSP ਤੇ ਜਿਹੜੀ ਉਹਨਾਂ ਨੂੰ ਉਹਦੀ ਭੁਗਤਾਨ ਹੈ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਦੇ ਵਾਸਤੇ ਸਦੀਆਂ ਤੋਂ ਇੱਥੇ ਲੋਕ ਖੁੱਲੇ ਦਰਸ਼ਨ ਦੀਦਾਰਾਂ ਦੀ ਮੰਗ ਕਰਦੇ ਸੀ, ਉਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਸਾਨੂੰ ਅੱਜ ਆਹ ਜਿਹੜੀ ਕਿਰਪਾਲਤਾ ਵਾਹਿਗੁਰੂ ਨੇ ਜਿਹੜੀ ਮਿਹਰ ਕੀਤੀ ਹੈ, ਬਖਸ਼ਿਸ਼ ਦਿੱਤੀ ਹੈ, ਆਹ ਪ੍ਰਧਾਨ ਮੰਤਰੀ ਮੋਦੀ ਜੀ ਦੀ BJP ਸਰਕਾਰ ਨੂੰ ਆ ਬਖਸ਼ਿਸ਼ ਪ੍ਰਾਪਤ ਹੋਈ ਹੈ। ਤੇ ਅੱਗੇ ਵੀ ਪੰਜਾਬ ਦਾ ਸੁਨਹਿਰਾ ਭਵਿੱਖ ਆ ਮੰਨ ਕੇ ਕਿ ਪੰਜਾਬ ਦੀ ਬਿਹਤਰੀ, ਪੰਜਾਬ ਦਾ ਸੁਰੱਖਿਅਤ ਭਵਿੱਖ ਤੇ ਪੰਜਾਬ ਦੇ ਸਰਹੱਦੀ ਮਜ਼ਬੂਤੀ, ਇੱਥੇ ਅਮਨ ਸ਼ਾਂਤੀ ਨੂੰ ਮਜ਼ਬੂਤ ਰੱਖ ਕੇ ਹੀ ਭਾਰਤ ਅੱਗੇ ਤਰੱਕੀ ਕਰ ਸਕਦਾ ਹੈ। ਇਸ ਦੇ ਮੱਦੇਨਜ਼ਰ ਆ ਫੈਸਲਾ ਲਿਆ ਗਿਆ ਤੇ ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ 1 ਜੂਨ ਨੂੰ ਪੰਜਾਬ ਦੇ ਲੋਕ BJP ਨੂੰ ਹੋਰ ਮਜ਼ਬੂਤ ਬਣਾ ਕੇ ਦੇਸ਼ ਦੀ ਉੱਨਤੀ ਦੇ ਵਿੱਚ ਪੰਜਾਬ ਦਾ ਯੋਗਦਾਨ BJP ਨੂੰ ਵੋਟ ਦੇ ਕੇ ਹੁੰਮ ਹੁਮਾ ਕੇ ਪਾਉਣਗੇ।
ਭਾਰਤੀ ਜਨਤਾ ਪਾਰਟੀ
ਅਜੇ ਇੱਕ ਵਾਰੀ ਫੇਰ ਸੁਣ ਲਓ।
ਪੰਜਾਬ ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ ਪੰਜਾਬ ਦੇ ਭਵਿੱਖ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਵਪਾਰੀ, ਪੰਜਾਬ ਦੇ ਸਨਅਤਕਾਰ, ਪੰਜਾਬ ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ, ਕਿਉਂਕਿ ਜੋ ਕੰਮ BJP ਪਾਰਟੀ ਨੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਪੰਜਾਬ ਵਾਸਤੇ ਕੀਤੇ ਨੇ, ਕਿਸੇ ਤੋਂ ਓਹਲੇ ਨਹੀਂ। ਕਿਸਾਨਾਂ ਦੇ ਫਸਲਾਂ ਦਾ ਇੱਕ ਇੱਕ ਦਾਣਾ ਪਿਛਲੇ 10 ਸਾਲ ਚੱਕਿਆ ਗਿਆ MSP ਤੇ ਜਿਹੜੀ ਉਹਨਾਂ ਨੂੰ ਉਹਦੀ ਭੁਗਤਾਨ ਹੈ, ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਦੇ ਵਾਸਤੇ ਸਦੀਆਂ ਤੋਂ ਇੱਥੇ ਲੋਕ ਖੁੱਲ੍ਹੇ ਦਰਸ਼ਨ ਦੀਦਾਰਾਂ ਦੀ ਮੰਗ ਕਰਦੇ ਸੀ, ਉਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ ਸਾਨੂੰ ਅੱਜ ਆਹ ਜਿਹੜੀ ਕਿਰਪਾਲਤਾ ਵਾਹਿਗੁਰੂ ਨੇ ਜਿਹੜੀ ਮਿਹਰ ਕੀਤੀ ਹੈ, ਬਖਸ਼ਿਸ਼ ਦਿੱਤੀ ਹੈ, ਆਹ ਪ੍ਰਧਾਨ ਮੰਤਰੀ ਮੋਦੀ ਜੀ ਦੀ BJP ਸਰਕਾਰ ਨੂੰ ਆਹ ਬਖਸ਼ਿਸ਼ ਪ੍ਰਾਪਤ ਹੋਈ ਹੈ। ਤੇ ਅੱਗੇ ਵੀ ਪੰਜਾਬ ਦਾ ਸੁਨਹਿਰਾ ਭਵਿੱਖ ਆਹ ਮੰਨ ਕੇ ਕਿ ਪੰਜਾਬ ਦੀ ਬਿਹਤਰੀ, ਪੰਜਾਬ ਦਾ ਸੁਰੱਖਿਅਤ ਭਵਿੱਖ ਤੇ ਪੰਜਾਬ ਦੇ ਸਰਹੱਦੀ ਮਜ਼ਬੂਤੀ, ਇੱਥੇ ਅਮਨ ਸ਼ਾਂਤੀ ਨੂੰ ਮਜ਼ਬੂਤ ਰੱਖ ਕੇ ਹੀ ਭਾਰਤ ਅੱਗੇ ਤਰੱਕੀ ਕਰ ਸਕਦਾ ਹੈ। ਇਸ ਦੇ ਮੱਦੇਨਜ਼ਰ ਆਹ ਫੈਸਲਾ ਲਿਆ ਗਿਆ ਹੈ ਤੇ ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ 1 ਜੂਨ ਨੂੰ ਪੰਜਾਬ ਦੇ ਲੋਕ BJP ਨੂੰ ਹੋਰ ਮਜ਼ਬੂਤ ਬਣਾ ਕੇ ਦੇਸ਼ ਦੀ ਉੱਨਤੀ ਦੇ ਵਿੱਚ ਪੰਜਾਬ ਦਾ ਯੋਗਦਾਨ BJP ਨੂੰ ਵੋਟ ਦੇ ਕੇ ਹੁੰਮ ਹੁਮਾ ਕੇ ਪਾਉਣਗੇ।
ਸੋ ਇਹ ਤੁਸੀਂ Sunil Jakhar ਦਾ
ਮੇਜਰ ਸਿੰਘ ਕਜੌਲੀ ਜੀ ਦਾ ਹੈਗਾ ਕਮੈਂਟ ਹੈ।
ਹਾਂ, ਕਮੈਂਟ।
ਉਹ ਕਹਿੰਦੇ, Akali Dal ਵੱਲੋਂ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਨਾ ਕਰਨਾ ਸ਼ੁਭ ਸ਼ਗਨ ਹੈ, ਪਾਰਟੀ ਆਪਣੇ ਵਜੂਦ ਨੂੰ ਬਚਾ ਲਿਆ ਹੈ।
ਅੱਛਾ, ਵੈਸੇ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਉਸ ਦਿਨ ਇੱਕ ਜੋਲੀ ਹੋਰਾਂ ਦੀ ਜਿਹੜੀ ਉਹ, ਉਹਦੇ ਵਿੱਚ ਵੀ ਇਹੋ ਜਿਹੀ ਭਾਵਨਾ ਸੀ। ਮੈਂ ਉਸ ਤੋਂ ਬਾਅਦ ਕੋਰ ਕਮੇਟੀ ਦੇ ਕੁਝ ਮੈਂਬਰਾਂ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨੇ ਲਗਭਗ ਇਹੋ ਜਿਹੀਆਂ ਭਾਵਨਾਵਾਂ ਜ਼ਾਹਰ ਕੀਤੀਆਂ ਸੀ।
ਹੂੰ ਹੂੰ
ਔਰ ਇੱਕ ਮੈਂਬਰ ਨੇ ਮੈਨੂੰ ਇਹ ਦੱਸਿਆ ਕਿ ਜਿਹੜਾ ਰੈਜ਼ੋਲੂਸ਼ਨ ਡਰਾਫਟ ਕੀਤਾ ਹੈ, ਸੁਖਬੀਰ ਬਾਦਲ ਨੇ ਆਪ ਕਰਵਾਇਆ ਹੈ, ਬੋਲ ਬੋਲ ਕੇ ਦੇਖ ਚੈੱਕ ਕਰਕੇ ਕਰਵਾਇਆ ਹੈ, ਕਿ ਇਹ ਨਹੀਂ ਕਿ ਕਿਸੇ ਹੋਰ ਨੇ, ਉਹਦੇ ਕਿਸੇ ਸੈਕਟਰੀ ਨੇ ਜਾਂ ਹੋਰ ਨੇ ਕਰਤਾ। ਸੋ ਉਹਦੇ 'ਚ ਜਿਹੜੀਆਂ ਭਾਵਨਾਵਾਂ ਇਹੋ ਜਿਹੀਆਂ ਸੀਗੀਆਂ ਕਿ ਸਾਨੂੰ ਕੱਲਿਆਂ ਸਾਨੂੰ ਨੁਕਸਾਨ ਹੋਏਗਾ ਜੇ ਅਸੀਂ BJP ਨਾਲ ਰਲ ਕੇ ਲੜਾਂਗੇ, ਇਸ ਤਰ੍ਹਾਂ ਦੀਆਂ ਭਾਵਨਾਵਾਂ ਸੀਗੀਆਂ, ਕਿਉਂਕਿ ਕਿਸਾਨਾਂ ਦੇ ਮਸਲਿਆਂ ਤੇ, ਸਿੱਖ ਬੰਦੀਆਂ ਦੇ ਮਸਲੇ ਤੇ ਜਿਹੜੇ ਕਿ ਬੜੀ ਦੇਰ ਤੋਂ ਲਟਕਦੇ ਨੇ, ਲੋਕ Akali Dal ਨੂੰ ਇਹ ਸਵਾਲ ਕਰਦੇ ਨੇ ਕਿ ਤੁਸੀਂ ਹੁਣ ਕਹਿੰਦੇ ਹੋ ਕਿ ਹੁਣ ਮਸਲੇ ਹੱਲ ਹੋ ਜਾਣਗੇ, ਤੇ ਪਹਿਲਾਂ ਇੰਨੇ ਸਾਲ ਤੁਸੀਂ ਇਕੱਠੇ ਰਹੇ, ਉਦੋਂ ਕਿਉਂ ਨਾ ਹੋਏ, ਜਾਂ ਉਦੋਂ ਵੀ ਇਹੀ BJP ਸੀ, ਤੁਸੀਂ ਅਲਾਈ ਸੀਗੇ। ਸੋ ਇਹਦਾ Akali Dal ਕੋਲ ਕੋਈ ਜਵਾਬ ਨਹੀਂ ਹੈਗਾ। ਤੇ ਕਾਫੀ ਦੋਨੇ ਤਰ੍ਹਾਂ ਦੇ ਵਿਊ ਸੀਗੇ Akali Dal 'ਚ ਵੀ, BJP 'ਚ ਵੀ। ਇੱਕ ਵਾਰੀ ਵੀ ਅਲਾਇੰਸ 'ਚ ਸਾਨੂੰ ਫਾਇਦਾ, ਗਿਣਤੀ ਮਿੰਤੀ ਸਾਨੂੰ ਕੁਝ ਸੀਟਾਂ ਆ ਜਾਣਗੀਆਂ। ਦੂਜੇ ਧਿਰ ਇਹ ਕਹਿੰਦੀ ਹੈ ਕਿ ਸੀਟਾਂ ਆ ਜਾਣਗੀਆਂ ਪਰ ਸਾਡਾ ਪੋਲੀਟੀਕਲ ਨੁਕਸਾਨ ਹੋਏਗਾ, ਇਨ ਦਾ ਲੌਂਗ ਰਨ ਸਾਨੂੰ ਲੰਮੇ ਸਮੇਂ ਨੁਕਸਾਨ ਹੋਏਗਾ। BJP ਵਿੱਚ ਵੀ ਇਹੋ ਜਿਹਾ ਇੱਕ ਵਿਚਾਰ ਹੈਗਾ ਸੀ, ਇੱਧਰ Akali Dal 'ਚ ਵੀ। ਸੋ ਜੋ ਹੁਣ ਨਤੀਜਾ ਹੋਇਆ ਜੋ ਨਿਕਲਿਆ ਸੁਨੀਲ ਜਾਖੜ ਦਾ ਤੁਸੀਂ ਸੁਣ ਲਿਆ। ਸੋ ਨਤੀਜਾ ਇਹ ਹੈ ਕਿ ਅਕਾਲੀ BJP ਅਲਾਇੰਸ ਨਹੀਂ ਹੋਏਗਾ। BJP ਨੇ ਐਲਾਨ ਕਰਤਾ ਹੈ, ਸੁਨੀਲ ਜਾਖੜ ਨੇ ਐਲਾਨ ਕਰਤਾ ਹੈ, ਜਿਹਦਾ ਨਤੀਜਾ ਇਹ ਕਿ ਚਾਰ ਕੋਣੀ ਲੜਾਈ ਹੋਏਗੀ, ਸਾਰੇ ਸਮੀਕਰਨ ਬਦਲ ਜਾਣਗੇ। ਤੇ ਇਸ ਸਿਚੁਏਸ਼ਨ 'ਚ ਹੁਣ ਦੇਖਣਾ ਇਹ ਹੈ ਕਿ ਕਿਹੜੀ ਪਾਰਟੀ ਜਿਹੜੀ ਕਿੰਨੀ ਪ੍ਰਾਪਤੀ ਕਰਦੀ ਹੈ। ਅੱਛਾ, ਜਿਹੜੀਆਂ ਪਾਰਟੀਆਂ ਉਮੀਦਵਾਰ ਨਹੀਂ ਐਲਾਨੇ ਸੀ ਪੰਜਾਬ ਬਾਰੇ, ਅਜੇ ਆਮ ਆਦਮੀ ਪਾਰਟੀ ਨੇ ਸਿਰਫ 8 ਉਮੀਦਵਾਰ ਐਲਾਨੇ ਆ, ਬਾਕੀ ਪਾਰਟੀਆਂ ਜੇ ਇਹੀ ਦੇਖ ਰਹੀਆਂ ਸੀ ਕਿ ਅਕਾਲੀ BJP ਅਲਾਇੰਸ ਹੁੰਦਾ ਕਿ ਨਹੀਂ ਹੁੰਦਾ। ਇਹਦੇ ਨਾਲ ਉਮੀਦਵਾਰਾਂ ਦੀ ਚੋਣ ਵੀ ਬਦਲ ਜਾਣੀ ਹੈ ਪਾਰਟੀਆਂ ਦੀ। ਸੋ ਆਉਂਦੇ ਸਮੇਂ, ਆਉਂਦੇ ਦਿਨਾਂ 'ਚ ਦੇਖਦੇ ਆ ਇਹਦਾ ਜਿਹੜਾ ਅਸਰ ਕਿਸ ਤਰ੍ਹਾਂ ਦਾ ਪੈਂਦਾ ਹੈ, ਚੋਣਾਂ ਨਤੀਜੇ ਕੀ ਆਉਂਦੇ ਨੇ, ਤਾਂ ਅਜੇ ਬਹੁਤ ਦੂਰ ਦੀ ਗੱਲ ਹੈ। ਪਰ ਅੱਜ ਦੀ ਜਿਹੜੀ ਬਿਗੇਸਟ ਵੱਡੀ ਖਬਰ ਇਹ ਹੈ ਕਿ ਪੰਜਾਬ ਦੀ ਰਾਜਨੀਤੀ ਜਿਹਦੇ ਨਾਲ ਵੱਖਰੀ ਸ਼ੇਪ ਲਏਗੀ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।